ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਉਹਨਾਂ ਵੀਰਾਂ ਵਾਸਤੇ ਆ ਜਿਨ੍ਹਾਂ ਦੇ ਮੁਕੱਦਮੇ ਚੱਲਦੇ ਆ, ਕੇਸ ਚੱਲਦੇ ਆ, ਨਜਾਇਜ਼ ਮੁਕੱਦਮੇ ਹੋ ਗਏ ਆ, ਕੇਸ ਚੱਲਦੇ ਆ ਤੇ ਲੰਮੇ ਸਮਿਆਂ ਤੋਂ ਤਰੀਕਾਂ ਤੇ ਤਰੀਕਾਂ ਜਾ ਰਹੇ ਆ। ਤਰੀਕ ਤੋਂ ਤਰੀਕ ਪਈ ਜਾਂਦੀ ਹੈ, ਪਰ ਗੱਲ ਸੂਤ ਨਹੀਂ ਆਉਂਦੀ ਹੈਗੀ। ਕੇਸ ਜਿਹੜਾ ਉਹ ਫਤਿਹ ਨਹੀਂ ਹੁੰਦਾ ਹੈਗਾ। ਕਈਆਂ ਤੇ ਨਜਾਇਜ਼ ਪਰਚੇ ਪੈ ਜਾਂਦੇ ਆ, ਜਿਵੇਂ ਕਿ ਕਿਸੇ ਨੇ ਨਾਲ ਰੱਖ ਲਿਆ ਵੀ ਇਹ ਸਾਡੇ ਨਾਲ ਸੀਗਾ ਕਿਸੇ ਕਾਰਜ ਵਿੱਚ ਤੇ ਇਹ ਤਾਂ ਉੱਤੇ ਪਰਚਾ ਹੋ ਗਿਆ ਜਾਂ ਐਕਸੀਡੈਂਟ ਲਈ ਪਰਚਾ ਹੋ ਗਿਆ ਤੇ ਮੁਕੱਦਮਾ ਜਿਹੜਾ ਉਹਨਾਂ ਦਾ ਫਤਿਹ ਨਹੀਂ ਹੁੰਦਾ ਹੈਗਾ। ਬੜੀਆਂ ਠੋਕਰਾਂ ਖਾਈ ਜਾਂਦੇ ਆ, ਬੜੇ ਪਰੇਸ਼ਾਨ ਆ, ਪਰ ਉਹਨਾਂ ਦਾ ਹੱਲ ਨਹੀਂ ਕੋਈ ਹੋ ਰਿਹਾ। ਤੇ ਪਿਆਰਿਓ, ਅਸੀਂ ਤੁਹਾਨੂੰ ਗੁਰਬਾਣੀ ਵਿੱਚ ਸ਼ਬਦ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਸ਼ਬਦ ਹੈ, ਉਹਨੂੰ ਜਦੋਂ ਜਪੋਗੇ, ਪੜ੍ਹੋਗੇ ਨਾ, ਤੇ ਤੁਹਾਡਾ ਜਿਹੜਾ ਮੁਕੱਦਮਾ ਹੈ, ਕੇਸ ਹੈ, ਉਹ ਫਤਿਹ ਹੋ ਜਾਊਗਾ, ਮੁਕੱਦਮਾ ਫਤਿਹ ਹੋ ਜਾਊਗਾ, ਜਿੱਤ ਜਾਊਗਾ। ਨਜਾਇਜ਼ ਪਰਚੇ ਜਿਨ੍ਹਾਂ ਤੇ ਪਏ ਆ, ਉਹਨਾਂ ਤੇ ਬੜੀ ਕਿਰਪਾ ਹੋ ਜਾਣੀ, ਕੰਮ ਰਾਸ ਹੋ ਜਾਣਾ, ਵਿਘਨ ਹਟ ਜਾਣੀ ਹੈ, ਫਤਿਹ ਹੋ ਜਾਏਗੀ, ਘਰ ਵਿੱਚ ਖੁਸ਼ੀ ਆਊਗੀ। ਕਿਉਂਕਿ ਵਾਹਿਗੁਰੂ ਨਾ ਕਰੇ ਜਿਹੜਾ ਇਹ ਕੇਸ ਪੈਣਾ ਬਹੁਤ ਗੁੰਝਲਦਾਰ ਕੰਮ ਹੈ। ਸਾਧ ਸੰਗਤ ਜੀ, ਬਹੁਤ ਜ਼ਿਆਦਾ ਮਾਇਆ ਲੱਗ ਜਾਂਦੀ ਹੈ, ਟਾਈਮ ਬਰਬਾਦ ਹੋ ਜਾਂਦਾ, ਉਮਰਾਂ ਲੱਗ ਜਾਂਦੀਆਂ। ਸਾਧ ਸੰਗਤ ਜੀ, ਉਮਰਾਂ ਗਲ ਜਾਂਦੀਆਂ ਕਈਆਂ ਦੀਆਂ, ਕਈ ਕਈ ਸਾਲ ਹੋ ਗਏ, ਪਰ ਤਰੀਕ ਤੋਂ ਤਰੀਕ ਪਈ ਜਾਂਦੀ ਹੈ, ਮਸਲਾ ਹੱਲ ਨਹੀਂ ਹੁੰਦਾ ਹੈਗਾ। ਤੇ ਸਾਧ ਸੰਗਤ ਆਓ, ਕਿਹੜਾ ਸ਼ਬਦ ਹੈ ਜਿਹੜਾ ਆਪਾਂ ਜਪਣਾ ਹੈ ਜਿਹਦੇ ਨਾਲ ਮੁਕੱਦਮਾ ਫਤਿਹ ਹੋਵੇ? ਬਿਲਾਵਲ ਮਹੱਲਾ ਪੰਜਵਾਂ। ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੇ ਮਹਿ ਦੀਨੋ, ਜਨਮ ਜਨਮ ਕੀ ਮੈਲ ਗਈ। ਰਹਾਉ। ਨਿਵਰੇ ਦੂਤ ਦੁਸ਼ਟ ਬੈਰਾਈ, ਗੁਰ ਪੂਰੇ ਕਾ ਜਪਿਆ ਜਾਪ। ਕਹਾ ਕਰੈ ਕੋਈ ਬੇਚਾਰਾ, ਪ੍ਰਭ ਮੇਰੇ ਕਾ ਬੜ ਪ੍ਰਤਾਪ। ਸਿਮਰ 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 ਸੁਖ ਪਾਇਆ, ਚਰਨ ਕਮਲ ਰਖ ਮਨ ਮਾਹੀ। ਤਾਕੀ ਸਰਨ ਪਰਿਓ ਨਾਨਕ ਦਾਸ, ਜਾਤੇ ਊਪਰ ਕੋ ਨਾਹੀ।
ਇਹ ਸ਼ਬਦ ਦਾ ਸਾਧ ਸੰਗਤ ਜੀ ਜਾਪ ਕਰਨਾ ਹੈ। ਘੱਟੋ ਘੱਟ 40 ਦਿਨ ਜਾਪ ਕਰੋ। ਅੰਮ੍ਰਿਤ ਵੇਲੇ ਉੱਠੋ, ਜਾਪ ਕਰੋ। ਸਵਾ ਘੰਟਾ ਇਹਦਾ ਜਾਪ ਕਰੋ ਸ਼ਬਦ ਦਾ। ਕੋਲੇ ਜਲ ਰੱਖੋ, ਛਕੋ, ਘਰੇ ਛੱਟੇ ਮਾਰੋ ਤੇ ਅਰਦਾਸ ਕਰੋ, ਸੱਚੇ ਪਾਤਸ਼ਾਹ ਜੀ ਕਿਰਪਾ ਕਰੋ ਜੀ। ਜਿਸ ਵੀ ਕਿਸੇ ਵੀਰ ਭਰਾ ਤੇ ਬਿਪਤਾ, ਉਹਦਾ ਨਾਂ ਲੈ ਕੇ ਅਰਦਾਸ ਕਰੋ, ਪਾਤਸ਼ਾਹ ਇਹਨੂੰ ਬੰਦ ਖਲਾਸੀ ਕਰਾਓ ਜੀ, ਇਹਨੂੰ ਸੱਚੇ ਪਾਤਸ਼ਾਹ ਜੀ ਮੁਕੱਦਮਾ ਇਹਦਾ ਫਤਿਹ ਕਰਾਓ, ਕਿਰਪਾ ਕਰੋ ਦਾਤਾ ਜੀ। ਇਸ ਤਰ੍ਹਾਂ ਬੇਨਤੀ ਕਰੋ। ਜਿਨ੍ਹਾਂ ਦੇ ਨਜਾਇਜ਼ ਪਰਚੇ ਪੈ ਗਏ ਆ, ਛੇਤੀ ਉਹਨਾਂ ਦਾ ਹੱਲ ਹੋ ਜਾਣਾ, ਭਰੋਸਾ ਰੱਖਿਓ, ਵਿਸ਼ਵਾਸ ਰੱਖਿਓ। ਤੇ ਸਾਧ ਸੰਗਤ ਜੀ, ਜਿਨ੍ਹਾਂ ਦੇ ਜਾਇਜ਼ ਪਰਚੇ ਪਏ ਹੋਏ ਆ, ਉਹ ਵੀ ਅਰਦਾਸ ਕਰ ਲੈਣ, ਸੱਚੇ ਪਾਤਸ਼ਾਹ ਮਹਾਰਾਜ ਜੀ ਸਾਥੋਂ ਭੁੱਲ ਹੋ ਗਈ ਹੈ, ਦੋਨੇ ਪੱਖਾਂ ਦਾ ਸੱਚੇ ਪਾਤਸ਼ਾਹ ਜੀ ਸਮਝੌਤਾ ਕਰਾਓ, ਸਾਥੋਂ ਗਲਤੀ ਹੋ ਗਈ ਹੈ, ਅਸੀਂ ਭੁੱਲ ਕਰ ਬੈਠੇ ਹਾਂ। ਉਹ ਵੀ ਗੁਰੂ ਕੋਲੇ ਅਰਦਾਸ ਕਰਨ, ਉਹ ਵੀ ਸ਼ਬਦ ਪੜ੍ਹਨ। ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਘਰ ਦਇਆ ਦਾ ਘਰ ਹੈ, ਮਿਹਰ ਦਾ ਘਰ ਹੈ, ਕਿਰਪਾ ਹੋਵੇਗੀ। ਸ਼ਰਧਾ ਰੱਖੋ, ਭਰੋਸਾ ਰੱਖੋ, ਬਾਣੀ ਪੜ੍ਹੋ ਤੇ ਗੁਰੂ ਦੇ ਗੁਣ ਗਾਓ, ਖੁਸ਼ੀ ਵਿੱਚ ਖੁਸ਼ ਰਹੋ ਭਾਈ, ਬਾਣੀ ਪੜ੍ਹਿਆ ਕਰੋ। ਸੋ ਸਾਡੇ ਚੈਨਲ ਨੂੰ JSTV 1313 ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਸੋ ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।